ਸਭ ਤੋਂ ਪਹਿਲਾਂ ਮੈਂ ਪ੍ਰੈਸ ਵਾਲੇ ਵੀਰਾਂ ਦਾ ਤੇ ਭੈਣਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਅੱਜ Punjab ਜਿਸ ਦੁੱਖ ਦੀ ਘੜੀ ਚੋਂ ਹੜ੍ਹਾਂ ਕਾਰਨ ਗੁਜ਼ਰ ਰਿਹਾ, ਉਹਨੂੰ ਕਵਰ ਕਰਨ ਲਈ ਤੁਸੀਂ ਆਏ ਹੋ। ਔਰ ਮੈਂ ਤਾਂ ਦੇਖੋ, ਪਾਣੀ ਬਗੈਰ ਗੁਜ਼ਾਰਾ ਨਹੀਂ, ਮੀਂਹਾਂ ਦੀ ਲੋੜ ਹੈ। ਮੀਂਹ ਨੈਚੁਰਲ ਆ, rain is natural, floods are man made, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹ ਅੱਜ ਨਹੀਂ, ਇਹ ਦੋ ਹਜ਼ਾਰ ਤੇਈ ਤੋਂ ਅਸੀਂ ਇਹੀ ਗੱਲ ਕਹਿੰਦੇ ਆ ਰਹੇ ਹਾਂ ਕਿ ਫਲੱਡਸ ਨੂੰ ਕੰਟਰੋਲ ਨਹੀਂ ਕੀਤਾ ਜਾ ਰਿਹਾ। ਲੇਕਿਨ ਪਹਿਲਾਂ ਉੱਨੀ ਚ ਫਲੱਡਸ ਆਏ, ਫਿਰ ਤੇਈ ਚ ਆਏ, ਫਿਰ ਪੱਚੀ ਚ ਆਏ, ਤੇ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਨੇ ਔਰ ਐਗਰੀਕਲਚਰ ਡਿਪਾਰਟਮੈਂਟ ਦੇ ਮੰਤਰੀ ਜੀ, ਸੈਕਟਰੀ ਜੀ ਤੇ ਪੂਰੇ ਡਿਪਾਰਟਮੈਂਟ ਨੇ ਇਸ ਗੱਲ ਨੂੰ ਲਾਈਟਲੀ ਲਿਆ, ਜਿਹਦੀ ਵਜ੍ਹਾ ਨਾਲ Punjab ਦਾ ਇੱਕ ਬੜਾ ਵੱਡਾ ਨੁਕਸਾਨ ਹੋਇਆ ਔਰ ਜਿਹਦੀ ਭਰਪਾਈ ਨਹੀਂ ਹੋ ਸਕਦੀ। ਹਰ ਤੀਜੇ ਸਾਲ ਇੱਕ ਸਾਲ ਛੱਡ ਕੇ ਫਲੱਡ ਆ ਜਾਏ, ਜ਼ਿਮੀਂਦਾਰ ਬੜਾ ਪਰੇਸ਼ਾਨ ਹੈ। ਔਰ ਕੁਝ ਗੱਲਾਂ ਨੇ ਜਿਹੜੀਆਂ ਮੈਂ ਪਹਿਲਾਂ ਵੀ ਕਹੀਆਂ ਸੀਆਂ ਔਰ ਉਹਨਾਂ ਤੇ ਸਟ੍ਰੈਸ ਦੇਣ ਦੀ ਲੋੜ ਹੈ ਕਿ ਮੈਂ ਇੱਕ ਚਿੱਠੀ Bhagwantmann ਜੀ ਨੂੰ ਤੇ ਸ਼੍ਰੀ ਨਰਿੰਦਰ ਮੋਦੀ ਜੀ, ਸਾਡੇ ਜਿਹੜੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਵੀ ਚਿੱਠੀ ਲਿਖੀ ਔਰ ਉਹਦੇ 'ਚ ਮੈਂ ਡਿਮਾਂਡ ਕੀਤੀ ਕਿ judicial probe by a sitting ਜੱਜ ਬਹੁਤ ਜ਼ਰੂਰੀ ਆ। ਸਾਨੂੰ ਪਤਾ ਲੱਗੇ ਕਿ ਇਹ ਬੰਦਿਆਂ ਦੀਆਂ ਜਾਨਾਂ ਜਿਹੜੀਆਂ ਗਈਆਂ, ਜਾਨਵਰਾਂ ਦੀਆਂ ਜਾਨਾਂ ਗਈਆਂ, ਅਚਾਨਕ ਤੁਸੀਂ ਰਾਵੀ ਦੇ ਉਹ ਬਰਾਜ ਖੋਲ੍ਹ ਦਿਓ, ਡੈਮ ਤੋਂ ਡੈਮ ਤੋਂ ਪਾਣੀ ਛੱਡ ਦਿਓ, ਫਿਰ ਮਾਧੋਪੁਰ ਦੇ ਤੁਹਾਡੇ ਬਰਾਜ ਖੁੱਲ੍ਹਣ ਹੀ ਨਾ ਔਰ ਲੋਕ ਸੁੱਤਿਆਂ ਨੂੰ ਜਾ ਕੇ ਪਾਣੀ ਢਾਹ ਲਏ, ਤੇ ਇਹ ਕੋਈ ਛੋਟੀ ਗੱਲ ਨਹੀਂ। ਜਿੱਥੇ ਫਸਲਾਂ ਦਾ ਨੁਕਸਾਨ ਹੈ, ਜਿੱਥੇ ਘਰਾਂ ਦਾ ਨੁਕਸਾਨ ਆ, ਸਾਰਿਆਂ ਨਾਲੋਂ ਇੰਪੋਰਟੈਂਟ ਆ ਕਿ ਜਿਹੜੇ ਲੋਕ ਤੇ ਜਾਨਵਰ ਮਰੇ। ਔਰ ਇੰਨਾ ਹੀ ਨਹੀਂ, ਮੈਂ ਤਾਂ ਇਹ ਵੀ ਕਹਾਂਗਾ ਪ੍ਰੋਬ ਕਰਕੇ ਰਿਸਪੌਂਸਿਬਿਲਟੀ ਫਿਕਸ ਕਰਨੀ ਚਾਹੀਦੀ ਆ। ਇਹਦੇ 'ਚ ਸਰਕਾਰ ਦਾ ਇਨਫਰਾਸਟ੍ਰਕਚਰ ਵੀ ਡੈਮੇਜ ਹੋਇਆ, ਜਿੱਥੇ ਲੋਕਾਂ ਦੇ ਘਰ ਟੁੱਟੇ ਆ, ਫਸਲਾਂ। ਤੇ ਅੱਜ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਵੀ ਅਸੀਂ ਲਾਈਟਲੀ ਨਾ ਇਹਨੂੰ ਲਈਏ। ਇਹ ਮੀਂਹ ਜ਼ਰੂਰੀ ਆ, ਇਹ ਡੈਮ ਫਲੱਡ ਨੂੰ ਕੰਟਰੋਲ ਕਰਨ ਲਈ ਬਣੇ ਸੀ। ਅੱਜ ਇਹ ਡੈਮਾਂ ਦੀ ਮਿਸਮੈਨੇਜਮੈਂਟ ਕਰਕੇ ਅਗਰ ਲੋਕਾਂ ਦਾ ਨੁਕਸਾਨ ਹੋਵੇ ਤੇ then who is responsible? The department. There are two departments, ਇੱਕ ਤਾਂ Punjab ਸਰਕਾਰ ਹੈ ਤੇ ਇੱਕ ਬੀਬੀਐਮਬੀ ਆ। ਬੀਬੀਐਮਬੀ ਕੰਟਰੋਲ ਕਰ ਰਹੀ ਹੈ ਸੈਂਟਰ। ਸੋ ਅੱਜ ਉਂਗਲ ਦੋਵਾਂ ਸਰਕਾਰਾਂ ਤੇ ਉੱਠ ਰਹੀ ਆ ਔਰ ਮੈਂ ਸਮਝਦਾ ਸਿਟਿੰਗ ਜੱਜ ਤੋਂ ਪ੍ਰੋਬ ਕਰਾ ਕੇ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨਾ ਚਾਹੀਦਾ।
ਔਰ ਮੈਂ ਮੋਦੀ ਸਾਹਿਬ ਨੂੰ ਇੱਕ ਇਹ ਵੀ ਬੇਨਤੀ ਕੀਤੀ ਆ ਕਿ ਜਿਹੜਾ ਇਰੀਗੇਸ਼ਨ ਦਾ ਕਨਾਲ ਦਾ ਡਾਇਰੈਕਟਰ ਹੁੰਦਾ ਇਨ ਬੀਬੀਐਮਬੀ, ਉਹ Punjab ਦਾ ਹੋਣਾ ਚਾਹੀਦਾ, ਜਿਹਨੂੰ ਦਰਦ ਹੋਵੇ। ਸਿੰਕਰੋਨਾਈਜ਼ਿੰਗ ਹੋਣੀ ਚਾਹੀਦੀ ਹੈ ਕਿ ਜਿੰਨਾ ਅਸੀਂ ਪਾਣੀ ਕਿੱਥੋਂ ਛੱਡਣਾ, ਜੇ ਉੱਪਰੋਂ ਪਾਣੀ ਡੈਮ ਤੋਂ ਛੱਡਿਆ ਗਿਆ ਤਾਂ ਬਰਾਜ ਤੋਂ ਵੀ ਅੱਗੇ ਓਨਾ ਛੱਡਿਆ ਜਾਵੇ, ਜੇ ਉਹ ਜਾ ਕੇ ਹੋਰ ਕਿਸੇ ਅੱਗੇ ਬਰਾਜ 'ਚ ਹੈ ਤਾਂ ਉੱਥੋਂ ਵੀ ਓਨਾ ਸਿੰਕਰੋਨਾਈਜੇਸ਼ਨ ਹੋਣੀ ਚਾਹੀਦੀ ਆ। ਸੋ ਇੱਕ ਤਾਂ ਡਿਮਾਂਡ ਮੇਰੀ ਇਹ ਆ। ਦੂਸਰੀ ਗੱਲ ਆ ਕਿ ਵੀ ਸਾਡੀ ਕਮੇਟੀ ਆ ਜਿਹੜੀ ਵੈਦਰ ਫੋਰਕਾਸਟਿੰਗ ਦੀ ਬੀਬੀਐਮਬੀ ਦੀ, ਉਹ 'ਚ Punjab ਦਾ ਰੋਲ ਕੀ ਆ? ਉਹ ਤੇ ਰੋਲ Punjab ਦਾ ਵੀ ਹੋਣਾ ਚਾਹੀਦਾ ਔਰ ਜਿਹੜੇ ਲੋਕ ਹਰ ਸਾਲ ਡੁੱਬਦੇ ਆ ਉਹਨਾਂ ਦੇ ਨੁਮਾਇੰਦੇ, Punjab ਦੇ ਬੁੱਧੀਜੀਵੀ, ਉਹਨੂੰ ਘੱਟੋ ਘੱਟ ਜਨਤਕ ਤਾਂ ਕੀਤਾ ਜਾਵੇ ਨਾ ਕਿ ਸਮੇਂ-ਸਮੇਂ ਤੇ ਅਸੀਂ ਆਪਣੀ ਰਾਏ ਦੇ ਸਕੀਏ। ਸੋ ਗੱਲਾਂ ਬਹੁਤ ਨੇ ਕਰਨ ਵਾਲੀਆਂ, ਟੈਕਨੀਕਲ ਗੱਲਾਂ ਰਾਣਾ ਇੰਦਰ ਪ੍ਰਤਾਪ ਸਿੰਘ ਕਰਨਗੇ। ਇੱਧਰੋਂ।
ਪਿਛਲੇ ਪਿਛਲੇ ਦੋਵਾਂ ਸਾਲਾਂ ਤੋਂ, ਸੰਨ ਦੋ ਹਜ਼ਾਰ ਤੇਈ ਤੋਂ ਮੈਂ ਹਮੇਸ਼ਾ ਜਦੋਂ ਜਦੋਂ ਹੜ੍ਹ ਆਦੀ ਸਿਚੁਏਸ਼ਨ ਬਣੀ, ਸਰਕਾਰ ਦੇ ਕੰਨਾਂ ਤੇ ਆਵਾਜ਼ ਪਹੁੰਚਾਈ, ਚਾਹੇ ਉਹ ਸੈਸ਼ਨ ਹੋਵੇ ਵਿਧਾਨ ਸਭਾ ਦਾ, ਉਹਦੇ ਵਿੱਚ ਵੀ ਹਮੇਸ਼ਾ ਸਰਕਾਰ ਨੂੰ ਦੱਸਿਆ ਕਿ ਵੀ ਭਾਈ ਹੜ੍ਹਾਂ ਦੀ ਸਿਚੁਏਸ਼ਨ ਤੇਈ ਚ ਵੀ ਕਿਹਾ ਮੈਂ ਮੈਨ ਮੇਡ ਆ, ਤੇ ਐਤਕੀ ਵੀ ਪੰਦਰਾਂ ਤਰੀਕ ਨੂੰ ਪ੍ਰੈਸ ਕਾਨਫਰੰਸ ਕਰਕੇ ਮੈਂ ਸਰਕਾਰ ਨੂੰ ਦੱਸਤਾ ਸੀ, ਜੇ ਤੁਸੀਂ ਆਪਣੇ ਆਪ ਨੂੰ ਕੰਮ ਕਰਨ ਦਾ ਤਰੀਕਾ ਸੁਧਾਰਦੇ ਨਹੀਂ, ਇਹਦੇ ਤੇ ਫੋਕਸ ਨਹੀਂ ਕਰਦੇ, ਪਾਣੀ ਨੂੰ ਰੈਗੂਲੇਟ ਨਹੀਂ ਕਰਦੇ ਪ੍ਰੋਪਰਲੀ, ਡਿਸਚਾਰਜ ਨਹੀਂ ਕਰਦੇ ਪ੍ਰੋਪਰਲੀ, ਤੇ Punjab ਦੇ ਵਿੱਚ ਹੜ੍ਹ ਆਉਣੇ ਆ। ਪੰਦਰਾਂ ਤਰੀਕ ਨੂੰ ਕਿਹਾ ਸੀ ਦਸਾਂ ਬਾਰਾਂ ਦਿਨਾਂ ਚ ਆ ਜਾਣੇ ਆ, ਤੇ ਸਤਾਈ ਅਠਾਈ ਤਰੀਕ ਨੂੰ Punjab ਡੁੱਬ ਪਿਆ ਸਾਰੇ ਦਾ ਸਾਰਾ। ਮੈਂ ਕਹਿੰਦਾ ਚਾਹੇ ਮਾਝਾ ਹੋਵੇ, ਚਾਹੇ ਦੁਆਬਾ ਹੋਵੇ, ਬਿਆਸ ਦਰਿਆ ਨੇ ਰੋੜ ਕੇ ਰੱਖਤਾ। ਫਸਲਾਂ ਲੋਕਾਂ ਦੀਆਂ, ਪੈਲੀਆਂ, ਪਰਿਵਾਰ ਕਈ ਜੀ ਪਤਾ ਹੀ ਨਹੀਂ ਲੱਗੇ, ਲੋਕਾਂ ਦੇ ਡੰਗਰਾਂ ਦਾ ਨਹੀਂ ਪਤਾ ਲੱਗਿਆ। ਤੇ ਅੱਜ ਇਹ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਇਹ ਆ ਕਿ ਜਿਹੜੇ ਮੀਂਹ ਆ ਨਾ, ਇਹ ਕੁਦਰਤੀ ਆ, ਪਰ ਜਿਹੜਾ ਹੜ੍ਹ ਆਇਆ ਨਾ, ਇਹ ਕੁਦਰਤੀ ਨਹੀਂ ਆ। ਤੇ ਮੈਂ ਹਮੇਸ਼ਾ ਡਾਟੇ ਦੇ ਨਾਲ ਐਨਾਲਾਈਜ਼ ਕਰਕੇ ਤੁਹਾਨੂੰ ਸਾਰਿਆਂ ਨੂੰ ਦੱਸਿਆ, ਤੇ ਅੱਜ ਵੀ ਸਰਕਾਰ ਨੂੰ ਡਾਟਾ ਐਨਾਲਾਈਜ਼ ਕਰਕੇ ਦੱਸਣ ਲੱਗਾ, ਤੇ ਤੁਹਾਡੇ ਰਾਹੀਂ ਸਰਕਾਰ ਨੂੰ ਪੁੱਛੂੰਗਾ, ਤੇ ਤੁਸੀਂ ਵੀ ਮੇਰੇ ਵੀਡੀਓ ਜਿਨ੍ਹਾਂ ਨੇ ਵੀਡੀਓ ਦੇਖੀ ਉਹ ਸਰਕਾਰ ਨੂੰ ਪੁੱਛੋ ਵੀ ਇਸ ਚੀਜ਼ ਦਾ ਜਵਾਬ ਦਿਓ। ਵੀਰ ਖੋਲੀ ਜਰਾ ਡਾਟਾ।
ਉਹ ਮੈਂ ਵਿੱਚ ਤਾਂ ਨਹੀਂ ਆ ਰਿਹਾ ਉੱਪਰ? ਇਹ ਮੈਂ ਐਨਾਲਿਸਿਸ ਕੀਤਾ। ਸਭ ਤੋਂ ਪਹਿਲਾਂ ਜੁਲਾਈ ਦੇ ਬਾਰਾਂ ਦਿਨਾਂ ਦਾ ਡਾਟਾ ਮੈਨੂੰ ਮਿਲਿਆ ਡਿਪਾਰਟਮੈਂਟ ਤੋਂ, ਅਠਾਰਾਂ ਉੱਨੀ ਤਰੀਕ ਦੇ ਅਪਰੋਕਸੀਮੇਟਲੀ ਜੁਲਾਈ ਦੇ ਮਹੀਨੇ ਵੀਹ ਦਿਨ ਦਾ, ਵੀਹ ਜੁਲਾਈ ਤੋਂ ਬਾਅਦ ਦਾ ਡਾਟਾ ਹੈ।
ਮੀਨਾ।
ਬਾਰਾਂ ਦਿਨਾਂ 'ਚ ਪੌਂਗ ਡੈਮ ਤੋਂ ਇੱਕ ਲੱਖ ਪਚਾਸੀ ਹਜ਼ਾਰ ਕਿਊਸਿਕ ਹੀ ਛੱਡਿਆ ਗਿਆ ਟੋਟਲ ਪਾਣੀ, ਤੇ ਅਨਕੰਟਰੋਲਡ ਪਾਣੀ ਜਿਹੜਾ ਹਿਮਾਚਲ ਚੋਂ ਆਉਂਦਾ ਆ, ਚੱਕੀਆਂ ਜਿਹਨੂੰ ਆਪਾਂ ਅਨਕੰਟਰੋਲਡ ਨਹਿਰਾਂ ਕਹਿ ਲਈਏ, ਉਹ ਆਇਆ ਦੋ ਲੱਖ ਚੌਂਤੀ ਹਜ਼ਾਰ। ਢਿੱਲਵਾਂ ਚ ਆਇਆ ਚਾਰ ਲੱਖ ਉੱਨੀ ਹਜ਼ਾਰ, ਦੋਵਾਂ ਨੂੰ ਇਕੱਠਾ ਕਰ ਦਈਏ ਕਿਊਸਿਕ ਪਾਣੀ। ਤੇ ਯੂਸਫਪੁਰ, ਗਿੱਦੜ ਪਿੰਡੀ, ਸਤਲੁਜ ਦਾ ਪਾਣੀ ਜਿਹੜਾ ਆ ਕੇ ਹਰੀਕੇ ਇਕੱਠਾ ਹੁੰਦਾ, ਉਹ ਕੁੱਲ ਤਰਤਾਲੀ ਹਜ਼ਾਰ ਕਿਊਸਿਕ ਬਾਰਾਂ ਦਿਨਾਂ ਚ ਆਇਆ। ਇੱਕ ਦਿਨ ਦੀ ਐਵਰੇਜ ਚਾਰ ਹਜ਼ਾਰ ਕਿਊਸਿਕ ਤੋਂ ਵੀ ਵੱਧ ਨਹੀਂ ਹੈਗੀ। ਪਹਿਲਾਂ ਸਰਕਾਰ ਨੇ ਡੈਮ ਬੰਦ ਕਰਕੇ ਰੱਖੇ, ਤੇ ਜੇ ਪਾਣੀ ਨਹੀਂ ਛੱਡ ਰਹੇ ਤੇ ਫਿਰ ਡੈਮਾਂ 'ਚ ਬਿਜਲੀ ਵੀ ਨਹੀਂ ਬਣ ਰਹੀ। ਇਸ ਚੀਜ਼ ਲਈ ਕੌਣ ਜ਼ਿੰਮੇਵਾਰ ਹੈ ਜੇ ਬਿਜਲੀ ਨਹੀਂ ਬਣ ਰਹੀ? ਦੋਵੇਂ ਬੰਨੇ ਨੁਕਸਾਨ, ਲੋਕਾਂ ਦਾ ਵੀ, ਸਰਕਾਰਾਂ ਦਾ ਵੀ। ਹਰੀਕੇ ਚਾਰ ਲੱਖ ਤਰੇਹਠ ਹਜ਼ਾਰ ਕਿਊਸਿਕ ਆ ਗਿਆ ਜੁਲਾਈ 'ਚ, ਡਿਸਚਾਰਜ ਅੱਗੇ ਸਿਰਫ ਤੇਈ ਹਜ਼ਾਰ ਕਿਊਸਿਕ ਕੀਤਾ ਉਹਦੇ 'ਚ, ਤੇ ਜਿਹੜੀਆਂ ਨਹਿਰਾਂ ਚੱਲਦੀਆਂ ਨਾ, ਉਹਨਾਂ 'ਚ ਦੋ ਚੌਂਹਠ ਗਿਆ, ਰਹਿ ਗਿਆ ਇੱਕ ਲੱਖ ਪਝੱਤਰ ਹਜ਼ਾਰ ਜੁਲਾਈ 'ਚ। ਤੇ ਪੰਦਰਾਂ ਅਗਸਤ ਨੂੰ, ਚੌਦਾਂ ਨੂੰ ਮੈਂ ਤੁਹਾਡੇ ਕੋਲ ਸੱਤ ਲੱਖ ਤੋਂ ਅੱਠ ਲੱਖ ਕਿਊਸਿਕ ਦੀ ਫਿਗਰ ਦਿੱਤੀ ਸੀ ਨਾ, ਸੱਤ ਲੱਖ ਕਿਊਸਿਕ ਦੀ, ਕਿ ਦਰਿਆਵਾਂ ਦੇ ਵਿੱਚ ਤੁਰਿਆ ਫਿਰਦਾ। ਅਗਸਤ ਦੇ ਵਿੱਚ ਤੇਰਾਂ ਲੱਖ ਕਿਊਸਿਕ, ਚੌਦਾਂ ਲੱਖ ਪੌਂਗ ਡੈਮ ਚੋਂ ਨਿਕਲਿਆ, ਅਨਕੰਟਰੋਲਡ ਆਇਆ ਸਾਢੇ ਪੰਦਰਾਂ ਲੱਖ ਕਿਊਸਿਕ, ਢਿਲਵਾਂ ਚ ਆ ਗਿਆ ਉਨੱਤੀ ਲੱਖ ਬਹੱਤਰ ਹਜ਼ਾਰ ਕਿਊਸਿਕ, ਗਿੱਦੜ ਪਿੰਡੀ ਚ ਆਇਆ ਚਾਰ ਲੱਖ ਚੁਰਾਸੀ ਹਜ਼ਾਰ ਕਿਊਸਿਕ ਵੀਹਾਂ ਦਿਨਾਂ 'ਚ। ਮੇਰੇ ਖਿਆਲ ਨਾਲ ਇਹ ਐਵਰੇਜ ਵੀਹ ਹਜ਼ਾਰ ਦੀ ਵੀ ਨਹੀਂ ਹੈਗੀ। ਉਹਦੇ ਤੋਂ ਬਾਅਦ ਹਰੀਕੇ ਚੌਂਤੀ ਲੱਖ ਕਿਊਸਿਕ ਆ ਗਿਆ, ਤੇਈ ਲੱਖ ਇਹਨਾਂ ਨੇ ਡਿਸਚਾਰਜ ਕਰਤਾ ਅੱਗੇ, ਤੇ ਨਹਿਰਾਂ 'ਚ ਸਿਰਫ ਗਿਆ ਤਿੰਨ ਲੱਖ ਨੱਬੇ ਹਜ਼ਾਰ ਕਿਊਸਿਕ। ਛੇ ਲੱਖ ਸਤਾਸੀ ਹਜ਼ਾਰ ਕਿਊਸਿਕ ਵੀਹ ਜੁਲਾਈ ਤੱਕ ਹਰੀਕੇ ਦੇ ਵਿੱਚ ਆ ਕੇ ਸਰਕਾਰ ਨੇ ਰੋਕ ਲਿਆ। ਇਕੱਠਾ ਹੋ ਕੇ ਅੱਠ ਲੱਖ ਕਿਊਸਿਕ ਪਾਣੀ ਹੋ ਜਾਂਦਾ। ਜਦੋਂ ਤੁਸੀਂ ਅੱਠ ਲੱਖ ਕਿਊਸਿਕ ਜਿਹੜਾ ਪਾਣੀ ਰਿਲੀਜ਼ ਨਹੀਂ ਨਾ ਕੀਤਾ, ਇਹਨੇ ਸਾਡਾ ਬਾਊਪੁਰ ਜਿੰਨਾ ਮਾਝੇ ਦੇ ਜਿੰਨੇ ਐਡਵਾਂਸ ਬੰਨ ਆ, ਉਹ ਸਾਰੇ ਭੰਨ ਕੇ ਰੱਖਤੇ। ਤੇ ਸਰਕਾਰ ਨੇ ਕਿਹਾ ਐਡਵਾਂਸ ਬੰਨ ਸਾਡੇ ਤੇ ਹੈ ਹੀ ਨਹੀਂ, ਅਸੀਂ ਤਾਂ ਧੁੱਸੀ ਬੰਨਾਂ ਦਾ ਧਿਆਨ ਰੱਖਣਾ। ਸਰਕਾਰ ਨੂੰ ਇਹ ਪੁੱਛਿਆ ਜਾਵੇ ਵੀ ਇਸ ਬਰਾਜ ਤੋਂ ਅੱਠ ਲੱਖ ਕਿਊਸਿਕ ਪਾਣੀ ਕਿਉਂ ਨਹੀਂ ਛੱਡਿਆ ਗਿਆ? ਜੇ ਪਿੱਛੋਂ ਪਾਣੀ ਆ ਰਿਹਾ ਤੇ ਤੁਸੀਂ ਛੱਡ ਕਿਉਂ ਨਹੀਂ ਰਹੇ? ਲੋਕਾਂ ਨੂੰ ਜਾਣ ਬੁੱਝ ਕੇ ਡੋਬਣ ਵਾਲਾ ਕੰਮ ਕੀਤਾ ਆ। ਅਸੀਂ ਹਮੇਸ਼ਾ ਕਹਿੰਦੇ ਪਹਿਲਾਂ ਉੱਤੇ ਵਾਲਿਆਂ ਨੂੰ ਡੋਬਦੇ ਆ ਅੱਠ ਲੱਖ ਕਿਊਸਿਕ ਨਾਲ, ਫੇਰ ਮੇਰੇ ਵੀਰ ਜਿਹੜੇ ਮਾਲਵੇ 'ਚ ਆ, ਫਿਰੋਜ਼ਪੁਰ, ਫਾਜ਼ਿਲਕਾ ਇਲਾਕੇ ਫਾਜ਼ਿਲਕਾ ਇਲਾਕੇ ਦੇ ਵਿੱਚ, ਉਹਨਾਂ ਨੂੰ ਧੱਕੇ ਨਾਲ ਡੋਬਦੇ ਆ। ਸਾਰੇ Punjab ਨੂੰ ਪਿਛਲੀ ਵਾਰ ਵੀ ਇਹੀ ਕੰਮ ਕੀਤਾ, ਇਸ ਵਾਰ ਵੀ ਇਹੀ ਕੰਮ ਕੀਤਾ। ਹੁਣ ਜੇ ਤੁਸੀਂ ਅਗਲੇ ਪੇਜ ਤੇ ਆ ਜਾਂਦੇ, ਸਿਰਫ ਛੇ ਸੱਤ ਦਿਨ ਦਾ ਡਾਟਾ ਐਨਾਲਾਈਜ਼ ਕਰੋ, ਬਾਹਲਾ ਐਨਾਲਾਈਜ਼ ਕਰਨ ਦੀ ਲੋੜ ਨਹੀਂ। ਪੌਂਗ ਡੈਮ ਦੇ ਵਿੱਚ ਪੱਚੀ ਤਰੀਕ ਤੋਂ ਸ਼ੁਰੂ ਕਰਦੇ ਆ ਅਠੱਤੀ ਹਜ਼ਾਰ ਕਿਊਸਿਕ ਨਾਲ, ਛੱਬੀ ਨੂੰ ਇਕਿਆਸੀ, ਸਤਾਈ ਨੂੰ ਚੁਰਾਨਵੇਂ, ਅਠਾਈ ਨੂੰ ਚੁਰਾਨਵੇਂ, ਉਨੱਤੀ ਨੂੰ ਇੱਕ ਲੱਖ, ਇੱਕ ਲੱਖ ਪੰਜ ਹਜ਼ਾਰ, ਪਚਾਨਵੇਂ, ਇਕਾਨਵੇਂ। ਤੇ ਇਸ ਟਾਈਮ ਹੀ ਜਿਹੜਾ ਅਨਕੰਟਰੋਲਡ ਵਾਟਰ ਆ, ਤੁਸੀਂ ਦੇਖੋ ਆ ਰਿਹਾ ਇੱਕ ਲੱਖ ਛੱਬੀ ਹਜ਼ਾਰ। ਢਿੱਲਵਾਂ ਤੁਹਾਨੂੰ ਪਤਾ ਲੱਗ ਰਿਹਾ ਕਿੰਨਾ ਪਾਣੀ ਆ ਰਿਹਾ। ਇਹਨਾਂ ਦੀ ਰਿਪੋਰਟਾਂ ਦੀ ਕੈਲਕੂਲੇਸ਼ਨ ਹੈ ਇੱਕ ਲੱਖ ਛੱਬੀ ਹਜ਼ਾਰ, ਛਿਆਸੀ ਹਜ਼ਾਰ, ਇੱਕ ਲੱਖ ਛੱਤੀ ਹਜ਼ਾਰ ਅਠਾਈ ਤਰੀਕ ਨੂੰ, ਉਨੱਤੀ ਨੂੰ ਇੱਕ ਲੱਖ ਬਾਰਾਂ ਹਜ਼ਾਰ, ਤੀਹ ਨੂੰ ਚੁਰਾਨਵੇਂ ਹਜ਼ਾਰ, ਦੋ ਤਰੀਕ ਨੂੰ ਇੱਕ ਲੱਖ ਬਾਰਾਂ ਹਜ਼ਾਰ, ਛਿਹੱਤਰ ਹਜ਼ਾਰ। ਭਾਈ ਇਹਦੇ ਤੋਂ ਪਹਿਲਾਂ ਵੀ ਤੁਸੀਂ ਪੌਂਗ ਡੈਮ ਚੋਂ ਪੰਜਾਹ ਹਜ਼ਾਰ, ਚਾਲੀ ਹਜ਼ਾਰ ਕਿਊਸਕ ਕੱਢਦੇ ਰਹੇ ਹੋ, ਤੇ ਜੇ ਇਹਨਾਂ ਟਾਈਮ 'ਚ ਵੀ ਤੁਸੀਂ ਆਪਦਾ ਪਾਣੀ ਦੋ ਦਿਨ ਚਾਰ ਦਿਨ ਰੋਕ ਲੈਂਦੇ ਤੇ Punjab ਦੇ ਬਿਆਸ ਦਰਿਆ ਦੇ ਵਿੱਚ ਜਿੰਨਾ ਲੋਕਾਂ ਦੀ ਤਬਾਹੀ ਹੋਈ ਹੈ ਨਾ, ਉਨੀ ਤਬਾਹੀ ਨਹੀਂ ਹੋਣੀ ਸੀ। ਇਸ ਕਰਕੇ ਮੈਂ ਕਹਿੰਦਾ ਇਹ ਸਾਰਾ ਕੰਮ ਮੈਨ ਮੇਡ ਆ। ਇਹ ਡੈਮਾਂ ਨੂੰ ਐ ਚਲਾਉਂਦੇ ਜਿੱਦਾਂ ਸਵਿਚ ਔਨ ਕਰਤਾ ਤੇ ਸਵਿਚ ਬੰਦ ਕਰਤਾ। ਉਹ ਵੀ ਮੈਂ ਅੱਗੇ ਤੁਹਾਨੂੰ ਪ੍ਰੂਵ ਕਰਕੇ ਦਿਖਾਊਂ। ਉਹ ਤੋਂ ਬਾਅਦ ਸਤਲੁਜ ਦਰਿਆ ਦੀ ਗੱਲ ਕਰੀਏ, ਪੌਂਗ ਨੇ ਬਿਆਸ ਨੂੰ ਮਾਰਤਾ। ਹੁਣ ਭਾਖੜੇ ਦੀ ਗੱਲ ਕਰੀਏ, ਤੁਸੀਂ ਵੀਹ ਸੱਤ ਤੋਂ ਉੱਤੇ ਡਾਟਾ ਦੇਖ ਰਹੇ ਹੋਗੇ, ਡਾਟਾ ਆ ਰਿਹਾ ਨਾ, ਵੀਹ ਸੱਤ ਤੋਂ ਪੰਜ ਹਜ਼ਾਰ ਕਿਊਸਿਕ, ਚਾਰ ਹਜ਼ਾਰ, ਪੈਂਤੀ ਸੌ, ਪੰਜ ਹਜ਼ਾਰ, ਉੱਨੀ ਸੌ, ਪੂਰਾ ਵੀਹ ਦਿਨ ਤਿੰਨ ਚਾਰ ਹਜ਼ਾਰ ਕਿਊਸਿਕ ਪਾਣੀ ਚੱਲਿਆ। ਚਾਰ ਹਜ਼ਾਰ ਕਿਊਸਿਕ ਨਾਲ ਵੀਹਾਂ ਪੱਚੀਆਂ ਦਿਨਾਂ 'ਚ ਪਾਵਰ ਜਨਰੇਸ਼ਨ ਦਾ ਲਾਸ ਕਿੰਨਾ ਹੋਇਆ ਹੋਵੇਗਾ, ਇਹ ਸੋਚਣ ਦੀ ਲੋੜ ਹੈ। ਕੋਈ ਬੰਦਾ ਇਸ ਚੀਜ਼ ਤੇ ਸਰਕਾਰ ਜ਼ਿੰਮੇਵਾਰੀ ਫੜੂਗੀ। ਉਹਦੇ ਤੋਂ ਬਾਅਦ ਇਹ ਫੇਰ ਜਾਗ ਜਾਂਦੇ ਆ ਸੇਮ ਪੱਚੀ ਤਰੀਕ ਨੂੰ, ਪੱਚੀ ਨੂੰ ਹੀ ਪਹੁੰਚ ਜਾਗਦੇ ਆ, ਪੱਚੀ ਨੂੰ ਹੀ ਇੱਥੇ ਜਾਗਦੇ ਆ, ਇੱਥੇ ਲੈਵਲ ਵਧਾ ਦਿੰਦੇ ਆ ਛੱਤੀ ਹਜ਼ਾਰ।
ਉੱਨੀ ਵੀਹ ਤਰੀਕ ਨੂੰ ਸੱਤ ਹਜ਼ਾਰ, ਛੇ ਹਜ਼ਾਰ, ਅੱਠ ਹਜ਼ਾਰ, ਫਿਰ ਇਹ ਤੋਂ ਬਾਅਦ ਛੱਤੀ ਹਜ਼ਾਰ, ਸਤਾਈ ਨੂੰ ਚੁਹੱਤਰ, ਅਠਾਈ ਨੂੰ ਤਰੇਹਠ, ਉਹਦੇ ਤੋਂ ਬਾਅਦ ਜੀ ਇਹ ਚੱਲ ਜਾਂਦੇ ਆ ਦੋ ਤਰੀਕ ਨੂੰ ਸਿੱਧਾ ਚੁਤਾਲੀ, ਤਿਰਾਸੀ, ਇੱਕ ਤਿਰਾਸੀ, ਚਾਰ ਤਰੀਕ, ਪੰਜ ਤਰੀਕ ਨੂੰ ਇੱਕ ਲੱਖ ਛਿਆਲੀ ਹਜ਼ਾਰ, ਛੇ ਤਰੀਕ ਨੂੰ ਇੱਕ ਲੱਖ ਸੋਲਾਂ ਹਜ਼ਾਰ, ਸੱਤ ਤਰੀਕ ਨੂੰ ਪੰਜਾਹ ਹਜ਼ਾਰ ਵਾਪਸ। ਜਿੱਥੇ ਤੁਸੀਂ ਇੱਕ ਲੱਖ ਅੱਸੀ ਅੱਸੀ ਹਜ਼ਾਰ ਕਿਊਸਿਕ ਪਾਣੀ ਛੱਡ ਰਹੇ ਹੋ ਤੇ ਪਹਿਲਾਂ ਤਿੰਨ ਹਜ਼ਾਰ ਤੋਂ ਸਿੱਧਾ ਇੱਕ ਲੱਖ ਅੱਸੀ ਹਜ਼ਾਰ ਤੇ, ਇਹ ਤਾਂ ਛੇਵੀਂ ਕਲਾਸ ਦੇ ਕਿਸੇ ਨਿਆਣੇ ਨੂੰ ਪੁੱਛ ਲਓ ਕਿ ਕਿਸ ਤਰੀਕੇ ਨਾਲ ਡੈਮ ਕੰਟਰੋਲ ਹੋਣੇ ਚਾਹੀਦੇ, ਸ਼ਾਇਦ ਡਾਟਾ ਐਨਾਲਾਈਜ਼ ਕਰਕੇ ਉਹ ਵੀ ਆਪਣੇ ਤੋਂ ਸਿਆਣੇ ਅੱਜ ਦੀ ਡੇਟ 'ਚ। ਸੋ ਸਰਕਾਰ ਨੇ ਇਹਨਾਂ ਨੂੰ ਮੈਨ ਮੇਡ ਤਰੀਕੇ ਨਾਲ Punjab ਨੂੰ ਤਬਾਹ ਕਰਨ ਦੀ ਪਲੈਨਿੰਗ ਕੀਤੀ ਆ ਤੇ ਉਹ ਇੰਪਲੀਮੈਂਟ ਕੀਤੀ। ਤੇਈ 'ਚ ਵੀ ਇਹੀ ਕੰਮ ਕੀਤਾ ਸੀ। ਜੇ ਤੁਸੀਂ ਡਾਟਾ ਕੱਢ ਕੇ ਵੇਖੋਗੇ, ਤੇਈ 'ਚ ਵੀ ਮੈਂ ਇਹੀ ਕਿਹਾ ਸੀ, ਚਾਰ ਦਿਨ ਡੈਮ ਖੋਲੋ, ਸਾਰਾ Punjab ਡੋਬ ਦਿਓ। ਅੱਜ ਵੀ ਉਹੀ ਕੰਮ ਹੋਇਆ। ਗੱਲ ਇਹ ਆ, ਪੁੱਛਣ ਵਾਲੀ ਸਰਕਾਰ ਤੋਂ ਮੈਂ ਪੁੱਛਣਾ ਚਾਹੁੰਦਾ, ਕਿਹਦੇ ਕਹੇ ਤੇ ਇਹ ਕੰਮ ਹੋ ਰਿਹਾ? ਕੀ ਇਹ ਅਣਗਹਿਲੀ ਨਾਲ ਹੋ ਰਿਹਾ ਜਾਂ ਇਹ ਗਲਤੀ ਆ? ਜੇ ਪਾਣੀ ਛੱਡਿਆ ਤੇ ਕਿਉਂ ਛੱਡਿਆ, ਜੇ ਛੱਡਿਆ ਤੇ ਕਿਹਦੇ ਕਹੇ ਤੇ ਛੱਡਿਆ? ਇਹ Punjab ਦੇ ਲੋਕਾਂ ਨੂੰ ਦੱਸਣ ਦੀ ਲੋੜ ਆ। ਹੁਣ ਰਾਵੀ ਤੇ ਆ ਜਾਈਏ ਆਪਾਂ। ਤੁਸੀਂ ਇਹ ਦੇਖੋ, ਹਰੀਕੇ ਤੋਂ ਡਾਊਨਸਟ੍ਰੀਮ ਪਹਿਲਾਂ ਉੱਨੀ ਸੌ ਦੋ ਹਜ਼ਾਰ ਕਿਊਸਿਕ ਪਾਣੀ ਛੱਡ ਰਹੇ ਸੀ, ਫਿਰ ਆ ਗਏ ਪੰਜਾਹ ਹਜ਼ਾਰ ਤੇ, ਫਿਰ ਇੱਕਦਮ ਇੱਕ ਲੱਖ ਅੱਸੀ। ਭਾਈ ਜੇ ਅੱਜ ਦੋ ਲੱਖ ਸੱਠ ਹਜ਼ਾਰ ਕਿਊਸਿਕ ਜਾ ਸਕਦਾ ਤੇ ਪਹਿਲਾਂ ਕਿਉਂ ਨਹੀਂ ਗਿਆ? ਮੈਂ ਇੱਕ ਗੱਲ ਹੋਰ ਇੱਥੇ ਦੱਸਣੀ ਚਾਹੁੰਦਾ, ਮਾਹਰ ਇਸ ਚੀਜ਼ ਨੂੰ ਐਨਾਲਾਈਜ਼ ਕਰਨ। ਮੇਰੀ ਐਨਾਲਿਸਿਸ ਹੈਗੀ ਆ ਆਪਦੇ ਸਟੱਡੀ ਮੁਤਾਬਕ, ਹਰੀਕੇ ਦਾ ਜਿਹੜਾ ਡੈਮ ਲੈਵਲ ਆ, ਪੌਂਡ ਲੈਵਲ, ਉਹ ਪੰਜ ਪੰਜ ਸੌ ਇਕਾਨਵੇਂ ਫੁੱਟ ਤੇ ਚੱਲਦਾ, ਪੰਜ ਸੌ ਇਕਾਨਵੇਂ ਫੁੱਟ ਤੇ ਤਾਂ ਨਹਿਰਾਂ ਚੱਲਦੀਆਂ। ਜਦੋਂ ਲੈਵਲ ਪੰਜ ਸੌ ਤਿਰਾਨਵੇਂ ਇਕਾਨਵੇਂ ਤੋਂ ਥੱਲੇ ਆਉਂਦਾ, ਨਹਿਰਾਂ ਦੇ ਵਿੱਚ ਪਾਣੀ ਜਾਣਾ ਘਟ ਜਾਂਦਾ। ਤੇ ਅੱਜ ਹਰੀਕੇ ਪੰਜ ਸੌ ਤਿਰਾਸੀ ਫੁੱਟ ਤੇ ਚੱਲ ਰਿਹਾ। ਜੇ ਅਸੀਂ ਪਾਣੀ ਰੈਗੂਲਰਲੀ ਕੱਢਣਾ ਆ ਤਾਂ ਸਾਨੂੰ ਡੈਮ ਲੈਵਲ ਡਾਊਨ ਹੀ ਕਰਨਾ ਪਊਗਾ, ਹੋਰ ਉਹਦੇ ਤੋਂ ਅੱਜ ਦੀ ਡੇਟ 'ਚ ਕੋਈ ਇਲਾਜ ਨਹੀਂ ਹੈਗਾ। ਇਹ ਪ੍ਰੈਕਟੀਕਲ ਹੋ ਰਿਹਾ। ਜਿੱਦਣ ਡੈਮ ਲੈਵਲ ਵਧੂਗਾ, ਨਹਿਰਾਂ ਚੱਲਣਗੀਆਂ, Punjab ਡੁੱਬੂਗਾ, ਰਾਜਸਥਾਨ ਨੂੰ ਜਿਹੜਾ ਪਾਣੀ ਜਾਂਦਾ। ਇਹਦੇ 'ਚ ਜਿਹੜੀ ਟੈਕਨੀਕਲ ਕਮੀ ਹੈਗੀ ਆ, ਉਸ ਚੀਜ਼ ਤੇ ਮਾਹਰਾਂ ਦੀ ਕਮੇਟੀ ਬਣਾ ਕੇ ਤੇ ਉਹਦੇ ਤੇ ਸਟੱਡੀ ਕਰਨਾ ਚਾਹੀਦਾ। ਭਾਵੇਂ ਸ਼ਾਇਦ ਰਾਣਾ ਗਲਤ ਕਹਿ ਰਿਹਾ ਹੋਵੇ, ਬਟ ਇਹ ਐਨਾਲਿਸਿਸ ਕੱਢਿਆ ਮੈਂ।
ਪੰਜ ਸੌ ਇਕਾਨਵੇਂ ਤੇ ਪਾਣੀ ਨਹੀਂ ਅੱਗੇ ਜਾਂਦਾ, ਪਿੱਛੇ ਸਾਰਾ ਭੱਜਿਆ ਜਾਂਦਾ। ਐਕਸੈਸ ਵਾਟਰ ਦੀ ਕੈਲਕੂਲੇਸ਼ਨ ਅੱਜ ਵੀ ਅੱਠ ਲੱਖ ਕਿਊਸਿਕ ਪਾਣੀ ਦੀ ਹੈ। ਜਿੰਨਾ ਪਿੱਛੋਂ ਪਾਣੀ ਆਉਂਦਾ, ਸਰਕਾਰ ਕਹਿੰਦੀ ਮੈਂ ਕੱਢ ਦਿੰਨੀ ਅੱਗੇ। ਇਹ ਅੱਠ ਲੱਖ ਕਿਊਸਿਕ ਪਾਣੀ ਦਾ ਪੰਦਰਾਂ ਦਿਨ ਹੋ ਗਏ, ਅੱਜ ਮਹੀਨਾ ਹੋ ਚੱਲਿਆ ਪਿਛਲੀ ਪੰਦਰਾਂ ਤਰੀਕ ਤੋਂ। ਸਰਕਾਰ ਨੇ ਅੱਜ ਤੱਕ ਇਸ ਚੀਜ਼ ਦੇ ਉੱਤੇ ਕੋਈ ਜਵਾਬ ਨਹੀਂ ਦਿੱਤਾ। ਜੇ ਰਾਵੀ ਦੀ ਗੱਲ ਕਰੀਏ, ਰਾਵੀ ਦੇ ਵਿੱਚ ਮਾਧੋਪੁਰ ਡੈਮ ਅਠਾਈ ਤਰੀਕ ਨੂੰ ਸ਼ਾਮ ਨੂੰ ਸੱਤ ਵਜੇ ਓਵਰਫਲੋ ਹੋਇਆ। ਹਰੇਕ ਪੰਜਾਬੀ ਨੇ ਵੇਖਿਆ, ਦੇਸ਼ 'ਚ ਵੱਸਦੇ ਨੇ, ਦੇਸ਼ੋਂ ਬਾਹਰ ਵੱਸਦੇ ਨੇ, ਤੇ ਇੱਕ ਇੱਕ ਮੀਟਰ, ਦੋ ਦੋ ਮੀਟਰ ਉਹਦੇ ਉੱਤੇ ਪਾਣੀ ਛਾਲਾਂ ਮਾਰਦਾ ਸੀ। ਹਰ ਬੰਦੇ ਨੇ ਦੇਖਿਆ। ਉਸ ਮਾਧੋਪੁਰ ਜਿਹੜਾ ਸਾਡਾ ਬਰਾਜ ਆ, ਉਹਦੀ ਕਪੈਸਿਟੀ ਹੈਗੀ ਆ ਪੰਜ ਲੱਖ ਪਝੱਤਰ ਹਜ਼ਾਰ ਕਿਊਸਿਕ ਹੈਂਡਲ ਕਰਨ ਦੀ, ਤੇ ਜਿੰਨਾ ਜਿੰਨਾ ਪਾਣੀ ਉਹਦੇ ਚੋਂ ਲੰਘਿਆ ਉਹ ਮੋਰ ਦੈਨ ਸੱਤ ਲੱਖ ਕਿਊਸਿਕ ਲੰਘਿਆ, ਛੇ ਤੋਂ ਸੱਤ ਲੱਖ ਕਿਊਸਿਕ ਤੋਂ ਵੱਧ ਪਾਣੀ ਲੰਘਿਆ। ਮਾਧੋਪੁਰ 'ਚ ਪਾਣੀ ਕਿੱਥੋਂ ਆਉਂਦਾ? ਮਾਧੋਪੁਰ ਤੋਂ ਉੱਤੇ ਸ਼ਾਹਪੁਰ ਕੰਡੀ, ਸ਼ਾਹਪੁਰ ਕੰਡੀ ਤੋਂ ਉੱਤੇ ਰਣਜੀਤ ਸਾਗਰ ਡੈਮ। ਸਿਰਫ ਤੀਹ ਕਿਲੋਮੀਟਰ ਦਾ ਏਰੀਆ ਆ ਰਣਜੀਤ ਸਾਗਰ ਡੈਮ ਤੋਂ ਮਾਧੋਪੁਰ। ਕੁਛ ਚੋ ਆਉਂਦੇ ਹੋਣਗੇ, ਉਹਨਾਂ ਦਾ ਪਾਣੀ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਕਿਊਸਿਕ ਆ ਜਾਊਗਾ। ਜਿਹਦੀ ਕਪੈਸਿਟੀ ਪੰਜ ਲੱਖ ਪਝੱਤਰ ਹਜ਼ਾਰ ਹੈਗੀ ਆ, ਉਹ ਲੋਕਾਂ ਨੇ ਵੇਖਿਆ ਉਹਦੇ ਚੋਂ ਪਾਣੀ ਕਿੰਨਾ। ਸਰਕਾਰ ਕਿਵੇਂ ਮੁੱਕਰ ਸਕਦੀ ਹੈ ਕਿ ਵੀ ਉਹਦੇ ਚ ਛੇ ਲੱਖ ਕਿਊਸਿਕ, ਸੱਤ ਲੱਖ ਕਿਊਸਿਕ ਪਾਣੀ ਨਹੀਂ ਆਇਆ? ਇਹ ਹਰ ਬੰਦੇ ਨੂੰ ਅੱਜ ਸੋਚਣ ਦੀ ਲੋੜ ਹੈ, ਇਕੱਲੇ ਸਰਕਾਰਾਂ ਦੀਆਂ ਗੱਲਾਂ ਸੁਣਨ ਦੀ ਲੋੜ ਨਹੀਂ। ਜਿੱਥੇ ਭਾਰਤ ਸਰਕਾਰ ਨੇ ਬੀਬੀਐਮਬੀ ਰਾਹੀਂ ਸਤਲੁਜ ਤੇ ਬਿਆਸ 'ਚ Punjab ਦੇ ਲੋਕਾਂ ਨੂੰ ਡੋਬਿਆ, ਉੱਥੇ Punjab ਸਰਕਾਰ ਦੀ ਜ਼ਿੰਮੇਵਾਰੀ ਰਣਜੀਤ ਸਾਗਰ ਡੈਮ ਦੀ ਹੈ ਜਿਹੜਾ ਲੋਕਾਂ ਨੂੰ ਡੋਬਿਆ। ਸੱਤ ਲੱਖ, ਛੇ ਲੱਖ ਕਿਊਸਿਕ ਪਾਣੀ ਆਇਆ। ਇਹ ਉਦੋਂ ਆਇਆ ਜਦੋਂ ਮਾਧੋਪੁਰ ਤੋਂ ਅੱਗੇ ਇੱਕ ਮਥੋੜਾ ਪੱਟਣ ਆਉਂਦਾ, ਉੱਥੇ ਊਜ ਰਿਵਰ ਆਉਂਦੀ ਆ। ਉਸ ਨਦੀ 'ਚ ਇੱਕ ਲੱਖ ਪਝੱਤਰ ਹਜ਼ਾਰ ਕਿਊਸਿਕ ਪਾਣੀ ਛੱਬੀ, ਸਤਾਈ, ਅਠਾਈ ਨੂੰ ਚੱਲ ਰਿਹਾ ਸੀ। ਆਥੈਂਟਿਕ ਡਾਟਾ ਇਹਦਾ ਮੈਂ ਲਿਖ ਕੇ ਐਨ ਐਚ ਪੀ ਸੀ ਤੋਂ ਮੰਗਿਆ, ਜਿਹੜੇ ਇਹਨਾਂ ਡੈਮਸ ਨੂੰ ਕੰਟਰੋਲ ਕਰਦੇ ਤੇ ਜੇ ਐਂਡ ਕੇ ਗਵਰਨਮੈਂਟ ਦੇ ਥਰੂ। ਸਿਮਿਲਰਲੀ ਅੱਗੇ ਜਾਈਏ, ਤਵੀ ਰਿਵਰ ਆ ਜਾਂਦੀ ਆ। ਤਵੀ ਰਿਵਰ ਦੇ ਵਿੱਚ ਵੀ ਇੱਕ ਲੱਖ ਪਝੱਤਰ ਹਜ਼ਾਰ ਪਾਣੀ ਉਹਨਾਂ ਦਿਨਾਂ 'ਚ ਚੱਲ ਰਿਹਾ ਸੀ ਜਦੋਂ ਜਿਹੜਾ ਆ ਕੇ ਰਾਵੀ 'ਚ ਮਿਲਦਾ, ਛੱਬੀ, ਸਤਾਈ, ਅਠਾਈ।
ਤੇ Punjab ਸਰਕਾਰ ਨੇ ਰਣਜੀਤ ਸਾਗਰ ਡੈਮ ਚੋਂ ਧੱਕ ਕੇ ਉਸੇ ਸਮੇਂ ਪਾਣੀ ਛੱਡਿਆ ਜਿਹਦੇ ਨਾਲ ਸਾਰੇ ਦਾ ਸਾਰਾ Punjab ਡੋਬਤਾ। ਉਹ Punjab ਤੇ ਡੋਬਿਆ ਹੀ ਡੋਬਿਆ, ਨਾਲ ਸਾਡੇ ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ, ਗੁਰਦੁਆਰਾ ਸਾਹਿਬ ਜਿਹੜਾ ਪਾਕਿਸਤਾਨ ਚ ਆਉਂਦਾ, ਉਹਦੇ 'ਚ ਵੀ ਪਾਣੀ ਪਹੁੰਚਾਤਾ, ਕਰਤਾਰਪੁਰ ਸਾਹਿਬ।
ਕਰਤਾ
ਤੇ ਵੀਰੋ, ਇਹਦਾ ਤੁਸੀਂ ਜੇ ਐਨਾਲਿਸਿਸ ਦੇਖੋ, ਵੀਰ ਰਾਵੀ ਵਾਲੀ ਐਨਾਲਿਸਿਸ ਕੱਢੀ ਬਾਹਰ, ਖੁੱਲ ਗਿਆ। ਛੱਬੀ ਤਰੀਕ ਨੂੰ ਰਣਜੀਤ ਸਾਗਰ ਡੈਮ ਚੋਂ ਤੁਸੀਂ ਇਹ ਆਵਰਲੀ ਡਾਟਾ ਆ, ਤਿਰਾਸੀ ਹਜ਼ਾਰ, ਇੱਕ ਲੱਖ, ਇੱਕ ਲੱਖ ਚੱਲ ਰਿਹਾ ਜੀ, ਫਿਰ ਇੱਕ ਲੱਖ ਸੱਤਰ ਹਜ਼ਾਰ ਹੋ ਜਾਂਦਾ ਸ਼ਾਮ ਨੂੰ, ਫਿਰ ਦੋ ਲੱਖ ਪੰਦਰਾਂ ਹਜ਼ਾਰ ਹੋ ਜਾਂਦਾ।
ਕਿਹੜੀ ਤਰੀਕ?
ਇਹ ਛੱਬੀ ਤਰੀਕ ਆ। ਸਤਾਈ ਤਰੀਕ ਨੂੰ ਦੋ ਲੱਖ ਪੰਦਰਾਂ ਹਜ਼ਾਰ, ਸਤਾਈ ਤਰੀਕ ਸ਼ਾਮ ਨੂੰ ਇਹ ਬਾਹਠ ਹਜ਼ਾਰ ਕਰ ਦਿੰਦੇ। ਵਿੱਚੋਂ ਮੈਂ ਤੁਹਾਨੂੰ ਇਹ ਦਿਖਾਊਂਗਾ, ਕੁਝ ਘੰਟੇ ਡੈਮ 'ਚ ਰਿਲੀਜ਼ ਹੀ ਨਹੀਂ ਹੋਇਆ। ਇਹ ਡੈਮ ਨੂੰ ਐ ਚਲਾਉਂਦੇ ਜਿਵੇਂ ਬੱਤੀ ਔਨ ਕਰਤੀ ਤੇ ਬੱਤੀ ਬੰਦ ਕਰਤੀ। ਅਠਾਈ ਤਰੀਕ ਨੂੰ ਇੱਕ ਲੱਖ, ਸ਼ਾਮ ਨੂੰ ਫਿਰ ਪਝੱਤਰ ਹਜ਼ਾਰ, ਉਨੱਤੀ ਤਰੀਕ ਨੂੰ ਇਹ ਪੰਜਾਹ ਹਜ਼ਾਰ ਤੇ ਆ ਜਾਂਦੇ ਆ। ਤੀਹ ਤਰੀਕ ਦਾ ਡਾਟਾ ਇਹਨਾਂ ਨੇ ਦਿੱਤਾ ਨਹੀਂ, ਇਕੱਤੀ ਤਰੀਕ ਨੂੰ ਚਾਲੀ ਹਜ਼ਾਰ ਤੇ ਆ ਜਾਂਦੇ ਆ। ਜੇ ਭਾਈ ਤੁਸੀਂ ਚਾਲੀ ਹਜ਼ਾਰ ਕਿਊਸਿਕ ਪਾਣੀ ਹੀ ਛੱਡਣਾ ਸੀ ਤੇ ਦੋ ਲੱਖ ਪੰਜਾਹ ਪੰਦਰਾਂ ਹਜ਼ਾਰ ਪਾਣੀ ਛੱਡਣ ਦੀ ਕਿਤਾਬਾਂ 'ਚ ਕੀ ਲੋੜ ਹੈ? ਅਸਲ ਦੇ ਵਿੱਚ ਉਹ ਡਾਟਾ ਕੱਢੀ ਯਾਰ ਦੂਸਰਾ ਵੀਰ, ਆਹ ਵੇਖੋ ਜੀ, ਇਨਫਲੋ ਕਿੰਨਾ, ਆਊਟਫਲੋ ਨਿਲ, ਸਤਾਰਾਂ ਹਜ਼ਾਰ, ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ, ਇਹ ਘੰਟੇ ਦਾ ਡਾਟਾ ਆ। ਉਸ ਤੋਂ ਬਾਅਦ ਅੱਧੇ ਕੁਝ ਘੰਟੇ ਨਿਲ। ਇਹ ਡੈਮ ਨੂੰ ਐ ਚਲਾਉਂਦੇ ਜਿਵੇਂ ਬੱਤੀ ਚਲਾਈ ਦੀ ਆ। ਅੱਗੇ ਅਗਲਾ ਦਿਨ ਚੱਲੀ, ਆ ਲਓ ਜੀ, ਬਾਈ ਤਰੀਕ ਦੋ ਘੰਟੇ ਚਲਾਇਆ, ਅੱਠ ਦਸ ਘੰਟੇ ਡੈਮ ਬੰਦ। ਤੇਈ ਤਰੀਕ ਤਿੰਨ ਘੰਟੇ ਚਲਾਇਆ, ਫਿਰ ਪੰਜ ਸੱਤ ਘੰਟੇ ਬੰਦ। ਡਾਟਾ ਕਿੰਨਾ? ਪੰਦਰਾਂ ਪੰਦਰਾਂ ਸੌ, ਨੌ ਨੌ ਹਜ਼ਾਰ ਕਿਊਸਿਕ। ਉਸ ਤੋਂ ਬਾਅਦ ਅੱਜ ਤਰੀਕ ਆ ਗਈ ਚੌਵੀ, ਸਤਾਰਾਂ ਹਜ਼ਾਰ, ਸੋਲਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਈ ਸੌ, ਉਸ ਤੋਂ ਬਾਅਦ ਨਿਲ। ਤੇ ਇਹ ਤੋਂ ਬਾਅਦ ਅਸੀਂ ਉੱਠ ਜਾਂਦੇ ਹਾਂ ਦੋ ਲੱਖ ਕਿਊਸਿਕ ਪਾਣੀ ਨੂੰ। ਇਹ ਮੈਨ ਮੇਡ ਫਲੱਡ ਨਹੀਂ ਤੇ ਕੀ ਹੈ?